ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ ਤਿੰਨ। ਆਪਣੀ ਆਦਤ ਅਨੁਸਾਰ ਲਾਲੇ ਨੇ ਬਾਪੂ ਜੀ ਦਾ ਚਾਈਂ ਚਾਈਂ ਸਵਾਗਤ ਕੀਤਾ ਤੇ ਬੰਟੇ ਵਾਲੇ ਦੋ ਬੱਤੇ ਵੀ ਆਰਡਰ ਕਰ ਦਿੱਤੇ। ਆਪਣੀ ਆਦਤ ਅਨੁਸਾਰ ਲਾਲੇ ਨੇ ਬਾਪੂ ਜੀ ਦਾ ਚਾਈਂ ਚਾਈਂ ਸਵਾਗਤ ਕੀਤਾ ਤੇ ਬੰਟੇ ਵਾਲੇ ਦੋ ਬੱਤੇ ਵੀ ਆਰਡਰ ਕਰ ਦਿੱਤੇ। ਉਸ ਸਮੇਂ ਲਾਲੇ ਦੇ ਬੰਟੇ ਵਾਲੇ ਬੱਤੇ ਅੱਜ ਦੇ ਆਹ ਕੋਖ ਨੂੰ ਮਾਤ ਪਾਉਂਦੇ ਸਨ। ਬੰਟੇ ਵਾਲਾ ਬੱਤਾ ਦੇਖ ਕੇ ਮੈਨੂੰ ਵੀ ਚਾਅ ਚੜ੍ਹ ਜਾਂਦਾ ਕਿ ਬਾਪੂ ਸਾਡਾ ਕਿੰਨਾ ਖਿਆਲ ਰੱਖਦਾ ਹੈ। ਸਰਸਰੀਆਂ ਗੱਲਾਂ ਕਰਨ ਤੋਂ ਬਾਅਦ ਦਾਰ ਜੀ ਨੇ ਲਾਲੇ ਨੂੰ ਦੱਸਿਆ ਕਿ ਮੈਂ ਸਾਈਕਲ ਲੈਣ ਆਈ ਹਾਂ। ਲਾਲੇ ਨੇ ਬਾਪੂ ਜੀ ਨੂੰ ਬੱਤਾ ਫੜਾ ਦਿੱਤਾ ਤੇ ਮੈਨੂੰ ਸਾਈਕਲ ਦਿਖਾਉਣ ਲਈ ਮੇਰਾ ਹੱਥ ਫੜ ਕੇ ਦੁਕਾਨ ਦੇ ਅੰਦਰ ਪਿਛਾਂਹ ਵੱਲ ਨੂੰ ਲੈ ਤੁਰਿਆ। ਮੈਨੂੰ ਵੀ ਬੜਾ ਚਾਅ ਸੀ ਕਿ ਆਖਰ ਮੈਨੂੰ ਵੀ ਮੇਰੇ ਵੀਰਾਂ ਦੇ ਬਰਾਬਰ ਸਾਈਕਲ ਮਿਲ ਰਿਹਾ। ਮੈਂ ਵੀ ਲਾਲੇ ਦੇ ਨਾਲ ਨਾਲ ਹੱਥ ਫੜੀ ਸਾਈਕਲ ਦੇਖਣ ਤੁਰੀ ਜਾ ਰਹੀ ਸੀ। ਦੁਕਾਨ ਸ਼ਹਿਰ ਦੇ ਬਿਲਕੁਲ ਵਿਚਕਾਰ ਸੀ, ਇਸ ਲਈ ਦੁਕਾਨ ਬਾਹਰੋਂ ਭੀੜੀ ਸੀ ਤੇ ਅਗਾਂਹ ਨੂੰ ਕਾਫੀ ਲੰਬੀ ਸੀ। ਚਾਰ ਪੰਜ ਕਮਰਿਆਂ ਜਿੰਨਾ ਥਾਂ ਹੋਵੇਗਾ ਪਿੱਛੇ ਉਸ ਦੁਕਾਨ ਦੇ ਲੰਬਾ ਲੰਬਾ ਅਗਾਂਹ ਤੱਕ। ਤਿੰਨ ਕੁ ਕਮਰਿਆਂ ਤੱਕ ਦੁਕਾਨ 'ਚ ਪੂਰੀ ਰੌਸ਼ਨੀ ਸੀ, ਪਰ ਆਖਰੀ ਤੱਕ ਜਾਂਦਿਆਂ ਦੁਕਾਨ 'ਚ ਹਨੇਰਾ ਹੋਣ ਲੱਗ ਪਿਆ। ਰੌਸ਼ਨੀ ਘਟ ਗਈ। ਦੁਕਾਨ 'ਚ ਹਨੇਰਾ ਆਉਂਦਿਆਂ ਸਾਰ ਹੀ ਮੈਂ ਡਰ ਗਈ ਤੇ ਕਦਮ ਰੋਕ ਲਏ। ਮੈਂ ਹਨੇਰੇ ਤੋਂ ਬਹੁਤ ਡਰਦੀ ਸੀ। ਸ਼ਾਇਦ ਉਸ ਉਮਰ ਵਿੱਚ ਸਾਰੇ ਨਿਆਣੇ ਹੀ ਹਨੇਰੇ ਤੋਂ ਡਰਦੇ ਹੁੰਦੇ ਆ। ਲਾਲੇ ਨੇ ਹਨੇਰੇ ਵਿੱਚ ਰੁਕੇ ਮੇਰੇ ਕਦਮਾਂ ਤੋਂ ਮੇਰੇ ਡਰ ਨੂੰ ਭਾਂਪ ਲਿਆ ਤੇ ਮੈਨੂੰ ਬਾਹੋਂ ਫੜ ਆਪਣੇ ਵੱਲ ਕਰ ਲਿਆ ਤੇ ਮੇਰੇ ਐਨ ਮੋਹਰੇ ਥੱਲੇ ਬੈਠ ਗਿਆ। ਇੰਨਾ ਆਖ ਕੇ ਉਹ ਚੁੱਪ ਹੋ ਗਈ ਤੇ ਉਸਨੇ ਲੰਬਾ ਹੌਂਕਾ ਲਿਆ। ਸ਼ਾਇਦ ਬਚਪਨ ਦੇ ਉਸ ਸਮੇਂ ਨੂੰ ਉਹ ਅੱਜ ਵੀ ਮਹਿਸੂਸ ਕਰ ਰਹੀ ਸੀ। ਫਿਰ ਕੀ ਹੋਇਆ ਕੈਲਾਸ਼ ਜੀ? ਲਾਲੇ ਨੇ ਮੇਰੀ ਫਰਾਕ ਵਿੱਚ ਹੱਥ ਪਾ ਲਿਆ ਤੇ ਜ਼ੋਰ-ਜ਼ੋਰ ਨਾਲ ਮੇਰੀਆਂ ਛਾਤੀਆਂ ਤੇ ਹੱਥ ਫੇਰਨ ਲੱਗ ਪਿਆ, ਕਦੇ ਮੇਰੇ ਢਿੱਡ ਤੇ ਤੇ ਕਦੇ ਮੇਰੀਆਂ ਛਾਤੀਆਂ ਤੇ। ਮੈਂ ਡਰ ਗਈ, ਚੀਕ ਮਾਰਨ ਵਾਲੀ ਸੀ ਕਿ ਉਸਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਜ਼ੋਰ-ਜ਼ੋਰ ਨਾਲ ਬੋਲਣ ਲੱਗ ਪਿਆ, ਆਜਾ ਪੁੱਤਰ, ਡਰਦੀ ਕਿਉਂ ਆ? ਹਨੇਰੇ ਤੋਂ ਕੁਝ ਨਹੀਂ ਹੁੰਦਾ, ਤੇਰਾ ਬਾਪੂ ਨਾਲ ਏ ਤੇਰੇ। ਆਹ ਦੇਖ ਸਾਈਕਲ ਠੀਕ ਹੈ ਤੇਰੇ ਲਈ? ਜਾਣ ਜਾਣ ਕੇ ਉਹ ਉੱਚੀ ਉੱਚੀ ਬੋਲ ਰਿਹਾ ਸੀ ਕਿ ਦਾਰ ਜੀ ਨੂੰ ਇਹੀ ਲੱਗੇ ਕਿ ਮੈਂ ਸਾਈਕਲ ਦੇਖ ਰਹੀ ਹਾਂ ਤੇ ਉਹ ਮੈਨੂੰ ਸਾਈਕਲ ਦਿਖਾ ਰਿਹਾ, ਪਰ ਉਸ ਹਨੇਰੇ ਕਮਰੇ ਵਿੱਚ ਕੋਈ ਸਾਈਕਲ ਦਿਖਾਈ ਨਹੀਂ ਸੀ ਦੇ ਰਿਹਾ। ਐ ਆਹ ਪਸੰਦ ਆ ਤੈਨੂੰ, ਵਗੈਰਾ ਵਗੈਰਾ, ਬਸ ਐਵੇਂ ਬੋਲੀ ਜਾ ਰਿਹਾ ਸੀ। ਉਸ ਦੇ ਹੱਥ ਲਗਾਤਾਰ ਉਸ ਦੀ ਜ਼ੁਬਾਨ ਵਾਂਗ ਮੇਰੇ ਸਰੀਰ ਤੇ ਹਰਕਤ ਕਰ ਰਹੇ ਸਨ। ਮੈਂ ਬਹੁਤ ਡਰ ਗਈ। ਉਸਨੇ ਆਪਣੀਆਂ ਬੇਹੀ ਸ਼ੇਵ ਵਾਲੀਆਂ ਗੱਲਾਂ ਮੇਰੇ ਮੂੰਹ ਦੇ ਨੇੜੇ ਕਰ ਲਈਆਂ ਤੇ ਮੇਰੀਆਂ ਗੱਲ੍ਹਾਂ ਤੇ ਘਸਾਉਣ ਲੱਗ ਪਿਆ। ਪੁਰਾਣੀ ਕੀਤੀ ਸ਼ੇਵ ਤੋਂ ਬਾਅਦ ਉਸ ਦੇ ਮੂੰਹ ਤੇ ਉੱਗੀ ਬੇਹੀ ਦਾੜ੍ਹੀ ਤਾਰਾਂ ਵਾਲੇ ਬੁਰਸ਼ ਵਾਂਗ ਤਿੱਖੀ ਤਿੱਖੀ ਮੇਰੇ ਮੂੰਹ ਤੇ ਚੁੱਭ ਰਹੀ ਸੀ। ਇੱਕ ਹਨੇਰਾ ਤੇ ਦੂਸਰਾ ਮੇਰੇ ਮੂੰਹ ਉੱਤੇ ਰੱਖਿਆ ਉਸ ਦਾ ਹੱਥ ਅਤੇ ਉਸ ਦੀਆਂ ਹੋ ਰਹੀਆਂ ਨਾ ਕੋਝੀਆਂ ਹਰਕਤਾਂ ਨੇ ਮੈਨੂੰ ਬਹੁਤ ਡਰਾ ਦਿੱਤਾ ਸੀ। ਚਾਹ ਕੇ ਵੀ ਮੈਂ ਉਸ ਦੀ ਮਜ਼ਬੂਤ ਗ੍ਰਿਫਤ ਤੋਂ ਬਾਹਰ ਨਹੀਂ ਨਿਕਲ ਸਕਦੀ ਸੀ। ਮੇਰਾ ਅਣਭੋਲ ਮਨ ਇਹ ਵੀ ਨਹੀਂ ਸਮਝ ਪਾ ਰਿਹਾ ਸੀ ਕਿ ਕੀ ਹੋ ਰਿਹਾ। ਉਸ ਸਮੇਂ ਸਕੂਲਾਂ ਵਿੱਚ ਬੈਡ ਟੱਚ ਗੁੱਡ ਟੱਚ ਦਾ ਸਬਕ ਵੀ ਨਹੀਂ ਸਿਖਾਇਆ ਜਾਂਦਾ ਸੀ, ਜੋ ਇੰਨੀ ਛੇਤੀ ਅਣਭੋਲ ਮਨ ਸਮਝ ਜਾਂਦਾ। ਪਰ ਹਾਂ, ਇਹ ਜ਼ਰੂਰ ਸੀ ਕਿ ਉਸ ਦੀ ਇਹ ਕੋਝੀ ਹਰਕਤ ਦੀ ਪੀੜ ਮੇਰੀ ਰੂਹ ਤੱਕ ਜ਼ਖਮੀ ਕਰ ਰਹੀ ਸੀ। ਮੈਂ ਬਹੁਤ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਦੀ ਮਜ਼ਬੂਤ ਪਕੜ ਵਿੱਚੋਂ ਆਪਣੇ ਆਪ ਨੂੰ ਆਜ਼ਾਦ ਨਹੀਂ ਕਰ ਪਾ ਰਹੀ ਸੀ। ਨਾ ਮੇਰੀ ਆਵਾਜ਼ ਬਾਹਰ ਤੱਕ ਜਾ ਰਹੀ ਸੀ। ਉਸਨੇ ਮੇਰਾ ਮੂੰਹ ਆਪਣੇ ਮਜ਼ਬੂਤ ਹੱਥਾਂ ਨਾਲ ਦਬਾ ਕੇ ਰੱਖਿਆ ਹੋਇਆ ਸੀ। ਕਿੰਨੀ ਦੇਰ ਬਾਅਦ ਦਾਰ ਜੀ ਨੇ ਆਵਾਜ਼ ਲਗਾਈ ਕਿ ਕੋਈ ਸਾਈਕਲ ਆਇਆ ਪਸੰਦ, ਤਾਂ ਉਸਨੇ ਮੇਰੀ ਪਕੜ ਢਿੱਲੀ ਕਰ ਦਿੱਤੀ ਤੇ ਆਪ ਜਵਾਬ ਦਿੱਤਾ ਕਿ ਹਾਂ ਹਾਂ ਇੱਕ ਆ ਗਿਆ ਪਸੰਦ, ਤੇ ਮੈਨੂੰ ਛੱਡ ਦਿੱਤਾ। ਸ਼ਾਇਦ ਉਸ ਨੂੰ ਲੱਗਾ ਹੋਵੇਗਾ ਕਿ ਦਾਰ ਜੀ ਆਪ ਮਗਰ ਨਾ ਆ ਜਾਣ। ਮੈਂ ਬਿਨਾਂ ਸਾਈਕਲ ਦੇਖੇ ਦਾਰ ਜੀ ਵੱਲ ਭੱਜ ਆਈ। ਮੈਂ ਬਹੁਤ ਘਬਰਾਈ ਹੋਈ ਸਾਂ ਤੇ ਦਾਰ ਜੀ ਨੂੰ ਚੁੰਬੜ ਕੇ ਰੋਣ ਹੀ ਲੱਗ ਗਈ। ਦਾਰ ਜੀ ਦੇ ਪੁੱਛਣ ਤੇ ਉਸਨੇ ਆਪ ਹੀ ਦੱਸ ਦਿੱਤਾ ਕਿ ਕੁੜੀ ਹਨੇਰੇ ਤੋਂ ਡਰ ਗਈ ਤੇ ਨਾਲ ਹੀ ਮੇਰੇ ਵੱਲ ਇੰਜ ਅੱਖਾਂ ਕੱਢ ਕੇ ਦੇਖਿਆ ਕਿ ਜੇ ਘਰ ਜਾ ਕੇ ਕੋਈ ਦੱਸਿਆ ਤਾਂ ਮੇਰੀ ਜਾਨ ਹੀ ਲੈ ਲਵੇਗਾ। ਉਸਨੇ ਕੰਮ ਕਰਦੇ ਮੁੰਡੇ ਨੂੰ ਆਵਾਜ਼ ਮਾਰੀ ਤੇ ਅੰਦਰੋਂ ਇੱਕ ਨਿਆਣਿਆਂ ਵਾਲੀ ਸਾਈਕਲ ਮੰਗਾ ਕੇ ਦਾਰ ਜੀ ਨੂੰ ਦੇ ਦਿੱਤੀ ਕਿ ਇਹ ਪਸੰਦ ਆਈ ਹੈ ਇਸ ਨੂੰ। ਮੇਰੇ ਬਿਨਾਂ ਦੇਖੇ ਹੀ ਦਾਰ ਜੀ ਨੂੰ ਝੂਠ ਬੋਲ ਕੇ ਸਾਈਕਲ ਫੜਾ ਦਿੱਤਾ ਤੇ ਅਸੀਂ ਦੋਵੇਂ ਪੇਤ ਹੀ ਉਹ ਸਾਈਕਲ ਲੈ ਕੇ ਘਰ ਆ ਗਏ। ਫਿਰ ਤੁਸੀਂ ਘਰ ਆ ਕੇ ਮਾਂ ਜਾਂ ਦਾਰ ਜੀ ਨੂੰ ਕੋਈ ਦੱਸਿਆ? ਨਹੀਂ ਨਹੀਂ, ਮੈਂ ਕੁਝ ਨਹੀਂ ਦੱਸਿਆ, ਮੈਂ ਬਹੁਤ ਛੋਟੀ ਸੀ ਤੇ ਉਸ ਹਰਕਤ ਦੀ ਉਸ ਵੇਲੇ ਇੰਨੀ ਸਮਝ ਵੀ ਨਹੀਂ ਸੀ ਕਿ ਉਹ ਲਾਲਾ ਕੀ ਕਰ ਰਿਹਾ ਤੇ ਕਿਉਂ ਕਰ ਰਿਹਾ। ਇੰਨਾ ਪਤਾ ਸੀ ਕਿ ਜੋ ਵੀ ਕਰ ਰਿਹਾ ਉਹ ਗਲਤ ਕਰ ਰਿਹਾ ਤੇ ਉਸ ਦੀਆਂ ਲਾਲ ਕੱਢੀਆਂ ਹੋਈਆਂ ਅੱਖਾਂ ਨਾਲ ਹੀ ਇੰਨਾ ਡਰ ਗਈ ਸੀ ਕਿ ਨਾ ਤਾਂ ਮੁੜ ਉਸ ਦੀ ਦੁਕਾਨ ਤੇ ਕਦੇ ਦਾਰ ਜੀ ਨਾਲ ਗਈ ਤੇ ਨਾ ਹੀ ਉਸ ਦਾ ਦਿੱਤਾ ਸਾਈਕਲ ਹੀ ਕਦੇ ਚਲਾਇਆ। ਸਾਈਕਲ ਦੇਖ ਕੇ ਹੀ ਮੈਨੂੰ ਡਰ ਲੱਗਣ ਲੱਗ ਜਾਣਾ। ਮੈਂ ਆਪਣੇ ਘਰ ਵਿੱਚ ਦਿਨ ਵੇਲੇ ਵੀ ਅੰਦਰ ਕੋਠੜੀ ਵਿੱਚ ਕੁਝ ਲੈਣ ਨਾ ਜਾਣਾ। ਜਦ ਮਾਂ ਨੇ ਕੁਝ ਅੰਦਰੋਂ ਲੈ ਕੇ ਆਉਣ ਲਈ ਕਹਿਣਾ ਤਾਂ ਮੈਂ ਟਾਲ ਜਾਣਾ ਜਾਂ ਰੋਣ ਲੱਗ ਜਾਣਾ। ਮੇਰੇ ਅੰਦਰ ਲਾਲੇ ਭਜਨ ਲਾਲ ਦਾ ਡਰ ਇੰਨਾ ਬੈਠ ਗਿਆ ਸੀ ਕਿ ਮੈਨੂੰ ਇਹ ਲੱਗਣਾ ਕਿ ਸਾਡੇ ਘਰ ਦੀ ਮਗਰ ਵਾਲੀ ਕੋਠੜੀ ਵਿੱਚ ਵੀ ਉਹੀ ਹਨੇਰੇ ਵਿੱਚ ਬੈਠਾ ਹੋਣਾ ਤੇ ਜੇ ਮੈਂ ਉੱਥੇ ਗਈ ਤਾਂ ਮੈਨੂੰ ਫਿਰ ਦਬੋਚ ਲਵੇਗਾ। ਉਫ, ਇੰਨਾ ਨਿਰਦਈ, ਇੰਨਾ ਪਾਪੀ ਵੀ ਕੋਈ ਹੋ ਸਕਦਾ? ਉਸ ਬੱਚੀ ਦੀ ਰੂਹ ਤੱਕ ਕੰਬਾ ਦਿੱਤੀ ਸੀ ਉਸ ਇਨਸਾਨ ਦੀ ਕੋਝੀ ਹਰਕਤ ਨੇ। ਕੈਲਾਸ਼ ਦਾ ਇਹ ਵਾਕਿਆ ਸੁਣ ਕੇ ਮਨੋਂ ਮੇਰੀ ਜਾਨ ਹੀ ਨਿਕਲ ਗਈ। ਕਿੰਨਾ ਬੁਰਾ ਸਮਾਂ ਸੀ ਉਸ ਬੱਚੀ ਲਈ, ਕਿੰਨੀ ਸਰੀਰਕ ਅਤੇ ਮਾਨਸਿਕ ਪੀੜ ਦਾ ਸਾਹਮਣਾ ਕਰਨਾ ਪਿਆ ਹੋਵੇਗਾ ਉਸ ਮਾਸੂਮ ਬੱਚੀ ਨੂੰ।
ਹਾਏ ਰੱਬਾ, ਕਿਸ ਕਿਸ ਤਰ੍ਹਾਂ ਦੇ ਨੇ ਇਹ ਲੋਕ। ਕੈਲਾਸ਼ ਸਹੀ ਕਹਿ ਰਹੀ ਸੀ, ਇਹ ਚਿਹਰਿਆਂ ਤੇ ਚਿਹਰੇ ਚੜ੍ਹਾ ਕੇ ਸਮਾਜ ਵਿੱਚ ਵਿਚਰਨ ਵਾਲੇ ਲੋਕ ਹਨ, ਜੋ ਸੱਪਾਂ ਨਾਲੋਂ ਵੀ ਵੱਧ ਖਤਰਨਾਕ ਹਨ। ਜਿਸਮ ਦੇ ਨਾਲ ਨਾਲ ਤੁਹਾਡੀ ਰੂਹ ਨੂੰ ਵੀ ਡੰਗ ਮਾਰਦੇ ਹਨ। ਮੈਂ ਕੈਲਾਸ਼ ਵੱਲ ਵੇਖਿਆ। ਉਹ ਕੰਬਲ ਵਿੱਚ ਸਿਮਟੀ ਸੋਫੇ ਦੇ ਕੋਨੇ 'ਚ ਕਿਸੇ ਬੱਚੇ ਵਾਂਗ ਇਕੱਠੀ ਹੋਈ ਬੈਠੀ ਸੀ। ਉਸ ਦੇ ਚਿਹਰੇ ਤੇ ਉਹ ਪੁਰਾਣੇ ਜ਼ਖਮ ਦਾ ਦਰਦ ਤਾਜ਼ਾ ਹੋਇਆ ਸਾਫ਼ ਦਿਸ ਰਿਹਾ ਸੀ। ਮੈਂ ਕਿਚਨ ਵਿੱਚੋਂ ਪਾਣੀ ਦਾ ਗਲਾਸ ਭਰ ਕੇ ਲੈ ਆਈ। ਕੈਲਾਸ਼ ਨੇ ਦੋ ਚਾਰ ਘੁੱਟ ਪਾਣੀ ਦੇ ਭਰ ਕੇ ਗਲਾਸ ਥੱਲੇ ਪਏ ਟੇਬਲ ਤੇ ਰੱਖ ਦਿੱਤਾ ਤੇ ਫਿਰ ਕੰਬਲ ਵਿੱਚ ਸਿਮਟ ਕੇ ਬੈਠ ਗਈ ਤੇ ਗੱਲ ਜਾਰੀ ਕਰਤੀ। ਇਹ ਮੇਰੀ ਜ਼ਿੰਦਗੀ 'ਚ ਆਇਆ ਪਹਿਲਾ ਦੋ ਲੱਤਾਂ ਵਾਲਾ ਇਨਸਾਨੀ ਭੇੜੀਆ ਸੀ ਬੀਰਾ, ਜਿਸ ਨੂੰ ਮੈਂ ਆਪਣੇ ਦਾਦਾ ਜੀ ਦੀ ਜਗ੍ਹਾ ਦੇਖਦੀ ਸੀ ਤੇ ਉਸ ਦੀ ਉਮਰ ਵੀ ਦਾਦਾ ਜੀ ਜਿੰਨੀ ਸੀ। ਇਹ ਮਰਦ ਭੇੜੀਆ ਹੈ ਬੀਰਾ, ਇਸ ਨੂੰ ਸਿਰਫ ਜਿਸਮ ਦੀ ਭੁੱਖ ਹੈ, ਤਾਜ਼ੇ ਮਾਸ ਦੀ ਭੁੱਖ ਹੈ, ਇਸ ਨੂੰ ਕਿਸੇ ਰਿਸ਼ਤੇ, ਕਿਸੇ ਉਮਰ ਦਾ ਲਿਹਾਜ਼ ਨਹੀਂ। ਇਹ ਭੇੜੀਏ ਹਨ ਬੀਰਾ, ਸਿਰਫ ਭੇੜੀਏ, ਸਭ ਇੱਕ ਭੇੜੀਏ ਜੋ ਟੌਰ ਨਾਲ ਸਮਾਜ ਵਿੱਚ ਰਹਿੰਦੇ ਹਨ ਤੇ ਸ਼ਿਕਾਰ ਭਾਲਦੇ ਹਨ, ਹੋਰ ਕੁਝ ਨਹੀਂ। ਸ਼ਿਕਾਰ ਰੂਹਾਂ ਦਾ, ਜਿਸਮਾਂ ਦਾ, ਰਿਸ਼ਤਿਆਂ ਦਾ, ਸਭ ਦਾ ਕਰਦੇ ਹਨ, ਬਸ ਮਖੌਟੇ ਪਾ ਕੇ, ਚਿਹਰੇ ਤੇ ਚਿਹਰੇ ਚੜ੍ਹਾ ਕੇ। ਉਸ ਦੀਆਂ ਅੱਖਾਂ ਵਿੱਚ ਹੰਝੂ ਤੈਰ ਰਹੇ ਸਨ। ਇੱਕ ਲੰਬਾ ਹੌਕਾ ਲਿਆ ਤੇ ਅਗਾਂਹ ਗੱਲ ਤੋਰ ਲਈ। ਸਾਡੀ ਸਾਰੀ ਫੈਮਿਲੀ ਜੁਆਇੰਟ ਫੈਮਿਲੀ ਸੀ। ਮੇਰੇ ਦਾਰ ਜੀ ਦੇ ਚਾਰ ਭਰਾ ਸਨ ਤੇ ਭੈਣ ਇੱਕ ਹੀ। ਉਹ ਦਿੱਲੀ ਵਿਆਹੀ ਹੋਈ ਸੀ। ਜਦ ਕਦੇ ਭੂਆ ਨੇ ਟੱਬਰ ਸਮੇਤ ਆਉਣਾ ਤਾਂ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਚਾਅ ਚੜ੍ਹ ਜਾਣਾ ਕਿ ਭੂਆ ਆਈ ਹੈ। ਭੂਆ ਦਾ ਇੱਕ ਹੀ ਬੇਟਾ ਸੀ ਮੱਖਣ। ਅਗਾਂਹ ਉਸ ਤੇ ਕੋਈ ਔਲਾਦ ਨਾ ਹੋਈ। ਭੂਆ ਆਪਣੇ ਮੁੰਡੇ ਦਾ ਮਿੰਟ ਦਾ ਵਸਾਹ ਨਾ ਖਾਂਦੀ। ਜਿੰਨੇ ਦਿਨ ਵੀ ਪਿੰਡ ਰਹਿੰਦੀ, ਮੱਖਣ ਵੀਰ ਵੀ ਭੂਆ ਦੇ ਨਾਲ ਹੀ ਰਹਿੰਦਾ। ਭੂਆ ਹੁਣੀਂ ਸ਼ਹਿਰ ਦੇ ਰਹਿਣ ਵਾਲੇ ਸੀ ਤੇ ਅਸੀਂ ਪਿੰਡ ਦੇ, ਸੋ ਮੱਖਣ ਵੀਰ ਮੇਰੇ ਵੀਰਾਂ ਨਾਲ ਬਾਹਲਾ ਘੁਲਦਾ ਮਿਲਦਾ ਨਾ। ਸ਼ਾਇਦ ਉਸ ਦੀ ਨਜ਼ਰ ਵਿੱਚ ਮੇਰੇ ਵੀਰ ਪੇਂਡੂ ਸਨ ਤੇ ਉਹ ਸ਼ਹਿਰੀ। ਅਸੀਂ ਸਾਰੇ ਮੱਖਣ ਵੀਰ ਦਾ ਬੜਾ ਤਹਿ ਕਰਦੇ, ਪਰ ਉਹ ਮੇਰੇ ਵੀਰਾਂ ਦੀ ਲਾਹ ਪਾ ਕਰਨ ਲੱਗਿਆ ਮਿੰਟ ਨਾ ਲਾਉਂਦਾ। ਜੇ ਵੀਰ ਖਿਝ ਵੀ ਜਾਂਦੇ ਤਾਂ ਮਾਂ ਵੀਰਾਂ ਨੂੰ ਚੁੱਪ ਕਰਾ ਦਿੰਦੀ। ਮੱਖਣ ਵੀਰ ਜਿੰਨੇ ਦਿਨ ਵੀ ਪਿੰਡ ਰਹਿੰਦਾ, ਮੈਂ ਵੀਰ ਦੇ ਨਾਲ ਹੀ ਸੌਂਦੀ। ਉਹ ਮੇਰੇ ਤੋਂ ਅੱਠ ਸਾਲ ਵੱਡਾ ਸੀ। ਮੈਂ ਉਸ ਸਮੇਂ ਨੌ ਸਾਲ ਦੀ ਸੀ ਤੇ ਮੱਖਣ ਵੀਰ ਸਤਾਰਾਂ ਵਰ੍ਹਿਆਂ ਦਾ। ਰੋਜ਼ ਰਾਤ ਨੂੰ ਵੀਰ ਮੈਨੂੰ ਸ਼ਹਿਰ ਦੀਆਂ ਗੱਲਾਂ ਸੁਣਾਉਂਦਾ। ਮੈਨੂੰ ਆਪਣੇ ਸਕੇ ਵੀਰਾਂ ਤੇ ਮੱਖਣ ਵੀਰ 'ਚ ਕੋਈ ਫਰਕ ਨਹੀਂ ਲੱਗਦਾ ਸੀ। ਛੁੱਟੀਆਂ ਵੇਲੇ ਅਸੀਂ ਬਹੁਤ ਸਮਾਂ ਇਕੱਠੇ ਹੀ ਭੈਣ ਭਰਾ ਰਹਿੰਦੇ ਹੁੰਦੇ ਸਾਂ। ਇੱਕ ਦਿਨ ਪਤਾ ਨਹੀਂ ਰਾਤ ਨੂੰ ਉਸ ਨੂੰ ਕੀ ਹੋ ਗਿਆ। ਜਦ ਅੱਧੀ ਕੁ ਰਾਤ ਹੋਈ ਤਾਂ ਉਸਨੇ ਮੇਰੇ ਕੱਪੜੇ ਲਾਹੁਣੇ ਸ਼ੁਰੂ ਕਰ ਦਿੱਤੇ ਤੇ ਮੈਂ ਘੂਕ ਸੁੱਤੀ ਪਈ ਸੀ। ਮੈਨੂੰ ਕਾਫੀ ਦੇਰ ਉਸ ਦੀ ਇਸ ਹਰਕਤ ਦਾ ਪਤਾ ਹੀ ਨਾ ਲੱਗਾ। ਜਦ ਉਸਨੇ ਆਪਣਾ ਹੱਥ ਮੇਰੇ ਜਿਸਮ ਤੇ ਫੇਰਨਾ ਸ਼ੁਰੂ ਕੀਤਾ ਤੇ ਹੌਲੀ-ਹੌਲੀ ਮੈਨੂੰ ਚੁੰਮਣਾ ਸ਼ੁਰੂ ਕਰ ਦਿੱਤਾ ਤਾਂ ਮੈਨੂੰ ਇੱਕਦਮ ਜਾਗ ਆ ਗਈ। ਉਸ ਦਾ ਭਾਰ ਮੈਂ ਆਪਣੇ ਜਿਸਮ ਦੇ ਉੱਤੇ ਮਹਿਸੂਸ ਕੀਤਾ।
ਮੈਂ ਤਕਰੀਬਨ ਅਰਧਨੰਗਨ ਹਾਲਤ ਵਿੱਚ ਹੀ ਸਾਂ। ਉਸ ਵੇਲੇ ਇੱਕਦਮ ਜਾਗ ਕੇ ਮੈਂ ਕਿਹਾ, ਵੀਰ ਇਹ ਕੀ ਕਰ ਰਿਹਾ? ਉਹ ਇੱਕਦਮ ਡਰ ਗਿਆ ਤੇ ਮੁੜ ਸਿੱਧਾ ਹੋ ਕੇ ਲੰਬਾ ਪੈ ਗਿਆ। ਚੁੱਪ ਚੁੱਪ, ਕੁਝ ਨਹੀਂ ਕੁਝ ਨਹੀਂ, ਸੌਂ ਜਾ ਚੁੱਪ ਕਰਕੇ। ਹੌਲੀ ਹੌਲੀ ਮੈਨੂੰ ਚੁੱਪ ਕਰਾ ਕੇ ਉਹ ਫਟਾਫਟ ਮੇਰੇ ਕੱਪੜੇ ਦੁਬਾਰਾ ਪਾਉਣ ਲੱਗ ਗਿਆ। ਪਰ ਉਸ ਦੀ ਇਸ ਹਰਕਤ ਨਾਲ ਮੈਂ ਬਹੁਤ ਡਰ ਗਈ। ਮੈਨੂੰ ਉਸ ਦਾ ਚਿਹਰਾ ਮੱਖਣ ਵੀਰ ਦਾ ਚਿਹਰਾ ਨਹੀਂ, ਸਗੋਂ ਸ਼ਹਿਰ ਵਾਲੇ ਭਜਨੇ ਲਾਲੇ ਦਾ ਚਿਹਰਾ ਲੱਗਣ ਲੱਗ ਗਿਆ। ਸਾਰੀ ਰਾਤ ਡਰ ਨਾਲ ਕੰਬਦੀ ਰਹੀ। ਇੰਨਾ ਡਰੀ ਕਿ ਮੱਖਣ ਦਾ ਮੰਜਾ ਛੱਡ ਕੇ ਬੀਜੀ ਜਾਂ ਦਾਰਜੀ ਦੇ ਮੰਜੇ ਤੇ ਵੀ ਨਾ ਜਾ ਕੇ ਪੈ ਸਕੀ। ਮੇਰੇ ਸਰੀਰ ਵਿੱਚ ਸਾਹ ਸਾਥੀ ਨਹੀਂ ਬਚੇ ਸਨ, ਬਸ ਇੱਕ ਜ਼ਿੰਦਾ ਲਾਸ਼ ਹੀ ਬਣ ਗਈ ਸੀ ਉਸ ਰਾਤ। ਸ਼ਾਇਦ ਮੱਖਣ ਨੂੰ ਆਪਣੀ ਗਲਤੀ ਦਾ ਪਤਾ ਲੱਗ ਗਿਆ ਜਾਂ ਮੇਰੇ ਪੁੱਛਣ ਤੇ ਸ਼ਰਮ ਆ ਗਈ ਕਿ ਵੀਰਾ ਕੀ ਕਰ ਰਿਹਾ। ਕੁਝ ਵੀ ਹੋਵੇ, ਉਹ ਉੱਥੇ ਹੀ ਠਠੰਬਰ ਤੇ ਰੁਕ ਗਿਆ। ਪਰ ਵੀਰ ਦੇ ਉਹ ਹੱਥਾਂ ਦੀ ਛੋਹ ਲਾਲੇ ਦੇ ਹੱਥਾਂ ਦੀ ਛੋਹ ਸੀ। ਮੈਂ ਸਾਰੀ ਰਾਤ ਸੌ ਨਾ ਸਕੀ, ਬਹੁਤ ਡਰ ਗਈ ਸੀ। ਪਤਾ ਨਹੀਂ ਕਦ ਮੇਰੀ ਅੱਖ ਲੱਗ ਗਈ। ਸਵੇਰੇ ਬੀਜੀ ਨੇ ਠਾਲਿਆ ਤਾਂ ਮੈਂ ਬੁਖਾਰ ਨਾਲ ਤਪ ਰਹੀ ਸੀ। ਭੂਆ ਆਪਣਾ ਟੱਬਰ ਲੈ ਜਾ ਚੁੱਕੀ ਸੀ। ਸਵੇਰ ਦੇ ਦਸ ਵੱਜ ਗਏ ਸਨ। ਭੂਆ ਨੂੰ ਟ੍ਰੇਨ ਚੜ੍ਹਾਉਣ ਲਈ ਸਟੇਸ਼ਨ ਤੇ ਦਾਰਜੀ ਛੱਡ ਕੇ ਆ ਗਏ ਸਨ। ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਰਾਤ ਕੋਈ ਬੁਰਾ ਸੁਪਨਾ ਦੇਖਿਆ ਸੀ ਜਾਂ ਫਿਰ ਸੱਚੀ ਮੱਖਣ ਵੀਰ ਇੱਕ ਭੇੜੀਆ ਬਣ ਮੇਰੇ ਮਾਸੂਮ ਤਨ ਨੂੰ ਨੋਚਣ ਦੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਮੱਖਣ ਵੀਰ ਤੇ ਭਜਨੇ ਲਾਲੇ 'ਚ ਕੋਈ ਫਰਕ ਨਹੀਂ ਸੀ। ਇਹ ਦੋਵੇਂ ਭੇੜੀਏ ਸਨ ਜੋ ਮੈਨੂੰ ਨੋਚਣ ਲਈ ਤਿਆਰ ਬੈਠੇ ਸਨ। ਪਰ ਉਸ ਸਮੇਂ ਅੱਜ ਜਿਸਮਾਂ ਦੀ ਖੇਡ ਦੀ ਮੈਨੂੰ ਕੋਈ ਸਮਝ ਨਹੀਂ ਸੀ, ਨਾ ਪਤਾ ਹੀ ਸੀ ਕਿ ਦੋਵੇਂ ਕੀ ਕਰ ਰਹੇ ਸਨ ਤੇ ਕਿਉਂ। ਬਸ ਜੇ ਕੁਝ ਮਹਿਸੂਸ ਹੋਇਆ ਤਾਂ ਮਾਨਸਿਕ ਦਰਦ, ਇੱਕ ਇਹੋ ਜਿਹਾ ਦਰਦ ਜਿਸ ਦੀ ਮੈਂ ਕਿਸੇ ਨਾਲ ਗੱਲ ਵੀ ਨਹੀਂ ਸੀ ਕਰ ਸਕਦੀ, ਨਾ ਆਪਣੀ ਪੀੜ ਮੈਂ ਕਿਸੇ ਨਾਲ ਸਾਂਝੀ ਕਰ ਸਕਦੀ ਸੀ। ਉਸ ਸਮੇਂ ਦੇ ਮਾਂ ਪਿਓ ਸਿਰਫ ਮਾਂ ਪਿਓ ਹੀ ਹੁੰਦੇ ਸਨ। ਵੀਰਾ, ਅੱਜ ਕੱਲ੍ਹ ਦੋਸਤਾਂ ਵਾਂਗ ਨਹੀਂ ਕਿ ਮਾਂ ਪਿਓ ਇੱਕ ਚੰਗੇ ਦੋਸਤ ਵੀ ਹਨ। ਤੁਸੀਂ ਸਭ ਕੁਝ ਉਹਨਾਂ ਨਾਲ ਸਾਂਝਾ ਕਰ ਸਕਦੇ ਹੋ ਤੇ ਨਾਲੇ ਉਸ ਸਮੇਂ ਨਿਆਣਿਆਂ ਨੂੰ ਬਹੁਤ ਗੱਲਾਂ ਦੀ ਸਮਝ ਹੀ ਨਹੀਂ ਹੁੰਦੀ ਸੀ। ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਕੋਈ ਉਹਨਾਂ ਸਮਿਆਂ 'ਚ ਗੁੱਡ ਟੱਚ ਬੈਡ ਟੱਚ ਦਾ ਫਰਕ ਵੀ ਨਹੀਂ ਦੱਸਦਾ ਸੀ। ਉਹ ਮਾਂ ਪਿਓ ਵੀ ਭੋਲੇ ਸਨ ਤੇ ਸ਼ਾਇਦ ਨਿਆਣੇ ਵੀ। ਉਸ ਸਮੇਂ ਮਾਂ ਪਿਓ ਇਸ ਤਰ੍ਹਾਂ ਕਿਸੇ ਤੇ ਸ਼ੱਕ ਹੀ ਨਹੀਂ ਕਰਦੇ ਸਨ, ਸੋਚਦੇ ਹੀ ਨਹੀਂ ਸਨ ਕਿ ਕੋਈ ਸਾਡੇ ਨਿਆਣੇ ਨਾਲ ਇੰਜ ਵੀ ਕਰ ਸਕਦਾ ਹੈ। ਬਸ ਰਿਸ਼ਤਿਆਂ ਤੇ ਇੰਨਾ ਯਕੀਨ ਕਰਦੇ ਸਨ ਉਹ ਭੋਲੇ ਲੋਕ। ਮੈਂ ਉਸ ਵੱਲ ਵੇਖਿਆ, ਉਹ ਫਿਰ ਰੋ ਰਹੀ ਸੀ। ਮੈਂ ਉਸ ਕੋਲ ਜਾ ਕੇ ਉਸ ਦੇ ਹੰਝੂ ਨਾ ਪੂੰਝੇ। ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਦਰਦ ਉਹ ਆਪਣੇ ਸੀਨੇ 'ਚ ਲੁਕੋ ਕੇ ਬੈਠੀ ਸੀ। ਮੈਂ ਚੁੱਪਚਾਪ ਉਸ ਦੀਆਂ ਗੱਲਾਂ ਸੁਣੀ ਜਾ ਰਹੀ ਸੀ। ਮੈਂ ਚਾਹੁੰਦੀ ਸੀ ਕਿ ਉਹ ਗੱਲਾਂ ਕਰ ਕਰਕੇ ਰੋ ਲਵੇ, ਆਪਣਾ ਮਨ ਹਲਕਾ ਕਰ ਲਵੇ। ਉਸ ਦੀਆਂ ਗੱਲਾਂ ਸੁਣ ਮੇਰਾ ਵੀ ਮਨ ਭਰ ਆਇਆ। ਉਹਨਾਂ ਦੇ ਘਰੋਂ ਜਾਣ ਬਾਅਦ ਤੁਸੀਂ ਮਾਂ ਨੂੰ ਜਾਂ ਦਾਰ ਜੀ ਨੂੰ ਕੁਝ ਨਹੀਂ ਦੱਸਿਆ ਇਸ ਵਾਰ ਵੀ? ਨਹੀਂ, ਪਿਛਲੀ ਵਾਰ ਵਾਂਗ ਮੈਂ ਇਸ ਵਾਰ ਵੀ ਚੁੱਪ ਹੋ ਗਈ। ਸੋਚਿਆ ਮਾਂ ਨੂੰ ਦੱਸਾਂਗੀ ਤਾਂ ਪਤਾ ਨਹੀਂ ਭੂਆ ਨਾਲ ਲੜ ਹੀ ਨਾ ਪੈਣ। ਨਾਲੇ ਮੈਨੂੰ ਡਰ ਹੀ ਇੰਨਾ ਪੈ ਗਿਆ ਸੀ ਕਿ ਮੈਂ ਕਿਸੇ ਨਾਲ ਵੀ ਕੋਈ ਗੱਲ ਨਾ ਕਰਦੀ। ਇਹ ਵੀ ਸੋਚਦੀ ਕਿ ਮਾਂ ਮੇਰੀ ਗੱਲ ਸੁਣੇਗੀ ਵੀ ਕਿ ਨਹੀਂ, ਸ਼ਾਇਦ ਉਸ ਨੂੰ ਲੱਗੇਗਾ ਕਿ ਮੈਂ ਐਵੇਂ ਝੂਠ ਮਾਰ ਰਹੀ ਹਾਂ। ਪਤਾ ਨਹੀਂ ਮੇਰਾ ਹੌਸਲਾ ਹੀ ਨਹੀਂ ਪੈ ਰਿਹਾ ਸੀ ਕਿਸੇ ਨਾਲ ਵੀ ਗੱਲ ਕਰਨ ਦਾ। ਸਮਾਂ ਆਪਣੇ ਚਾਲੇ ਚੱਲਦਾ ਗਿਆ। ਕਈ ਮਹੀਨੇ ਬੀਤ ਗਏ ਸਨ ਇਸ ਘਟਨਾ ਨੂੰ, ਪਰ ਮੇਰੇ ਮਨ ਤੇ ਬਹੁਤ ਡੂੰਘਾ ਅਸਰ ਹੋ ਗਿਆ ਸੀ। ਮੈਨੂੰ ਲਾਲੇ ਦਾ ਤੇ ਮੱਖਣ ਵੀਰ ਦਾ ਚਿਹਰਾ ਸੁੱਤੀ ਪਈ ਨੂੰ ਆ ਕੇ ਡਰਾ ਦਿੰਦਾ ਸੀ। ਮੈਂ ਰਾਤ ਨੂੰ ਸੁੱਤੀ ਪਈ ਤਰਬ ਕੇ ਉੱਠ ਜਾਂਦੀ, ਘਰ ਵਿੱਚ ਕੱਟੀ ਕੱਟੀ ਰਹਿੰਦੀ, ਆਪਣੇ ਸਕੇ ਵੀਰਾਂ ਕੋਲੋਂ ਵੀ ਡਰਦੀ, ਉਹਨਾਂ ਨਾਲ ਵੀ ਨਾ ਖੁੱਲ੍ਹ ਕੇ ਗੱਲ ਕਰਦੀ। ਮੇਰੀ ਦਾਦੀ ਸੋਚਦੀ ਸ਼ਾਇਦ ਮੇਰੇ ਤੇ ਕਿਸੇ ਬੁਰੀ ਨਜ਼ਰ ਦਾ ਸਾਇਆ ਆਣ ਪਿਆ। ਮੇਰੀ ਦਾਦੀ ਘਰ ਵਿੱਚ ਪਿੰਡ ਦੇ ਚੌਕੀਦਾਰ ਨੂੰ ਨਿੰਮ ਦੇ ਪੱਤਿਆਂ ਨਾਲ ਝਾੜਾ ਕਰਨ ਲਈ ਸੱਦਦੀ, ਪਰ ਮੇਰਾ ਮਾਸੂਮ ਮਨ ਕਿਸੇ ਅਸਹਿ ਪੀੜ ਨਾਲ ਬਿਲਕ ਰਿਹਾ ਸੀ। ਸਮਾਂ ਲੰਘਦਾ ਗਿਆ, ਵੱਡੇ ਵੀਰਾਂ ਦਾ ਵਿਆਹ ਹੋ ਗਿਆ, ਘਰ ਵਿੱਚ ਭਾਬੀਆਂ ਆ ਗਈਆਂ। ਸਮੇਂ ਦੇ ਨਾਲ ਨਾਲ ਮੈਂ ਵੀ ਉਸ ਬਚਪਨ ਦੀਆਂ ਕੌੜੀਆਂ ਯਾਦਾਂ ਨੂੰ ਭੁਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਫਸੋਸ ਮੈਂ ਚਾਹ ਕੇ ਵੀ ਭੁੱਲ ਨਹੀਂ ਸਕੀ ਸੀ। ਹੁਣ ਮੁਟਿਆਰ ਹੋ ਚੁੱਕੀ ਸੀ, ਸੋਲਾਂ ਵਰਿਆਂ ਦੀ ਮੁਟਿਆਰ, ਤੇ ਬਚਪਨ 'ਚ ਹੋਏ ਉਹਨਾਂ ਹਾਦਸਿਆਂ ਤੋਂ ਵੀ ਕਾਫੀ ਜਾਣੂ ਹੋ ਗਈ ਸੀ। ਕਾਲਜ ਦੀ ਪੜ੍ਹਾਈ ਸ਼ੁਰੂ ਹੋ ਗਈ ਸੀ, ਬਾਹਰ ਨਿਕਲ ਕੇ ਕਾਫੀ ਅਕਲ ਆ ਗਈ ਸੀ। ਹੁਣ ਤੱਕ ਬਿਨਾਂ ਕਿਸੇ ਦੇ ਦੱਸਿਆਂ ਹੀ ਗੁੱਡ ਟੱਚ ਬੈਡ ਟੱਚ ਦਾ ਵੀ ਪਤਾ ਚੱਲ ਗਿਆ ਸੀ। ਘਰ ਦਾ ਮਾਹੌਲ ਬਦਲ ਗਿਆ ਸੀ। ਭੂਆ ਵੀ ਕਦੇ ਕਦਾਈ ਹੀ ਆਉਂਦੀ। ਮੱਖਣ ਵੀ ਦੁਬਈ ਚਲੇ ਗਏ ਸੀ। ਉਹ ਮੁੜ ਕਦੇ ਸਾਡੇ ਪਿੰਡ ਨਾ ਆਇਆ। ਸ਼ਾਇਦ ਉਸ ਨੂੰ ਸ਼ਰਮ ਮਾਰ ਗਈ ਹੋਵੇਗੀ ਜਾਂ ਕਹਿ ਲੈ ਆਪਣੇ ਕੀਤੇ ਪਾਪ ਦਾ ਅਹਿਸਾਸ ਉਸ ਨੂੰ ਹੋ ਗਿਆ ਹੋਵੇਗਾ, ਪਰ ਮੈਂ ਮੁੜ ਉਸ ਨੂੰ ਨਾ ਕਦੇ ਵੇਖਿਆ। ਪਰ ਹਾਂ, ਇਹ ਗੱਲ ਸੱਚ ਸੀ ਕਿ ਮੈਂ ਆਪਣੀ ਸਾਰੀ ਜ਼ਿੰਦਗੀ ਉਸ ਦਾ ਕੀਤਾ ਉਹ ਗੁਨਾਹ ਮਾਫ ਨਹੀਂ ਕਰ ਸਕੀ ਤੇ ਨਾ ਹੀ ਕਦੇ ਮਾਫ ਕਰਾਂਗੀ। ਲਾਲਾ ਤੇ ਬੇਗਾਨਾ ਸੀ, ਪਰ ਵੀਰ ਤੇ ਮੇਰਾ ਆਪਣਾ ਸੀ। ਫਿਰ ਇਹ ਗੁਨਾਹ ਕਰਨ ਦੀ ਗੁਸਤਾਖੀ ਉਹ ਕਿੰਜ ਕਰ ਗਿਆ? ਸਾਰੀ ਉਮਰ ਮੈਂ ਇਹੀ ਸੋਚਦੀ ਰਹੀ। ਵੀਰਾ, ਮੈਂ ਸਮਝ ਸਕਦੀ ਹਾਂ ਤੁਹਾਡੀ ਪੀੜ, ਤੁਹਾਡੇ ਜ਼ਖਮ ਕੈਲਾਸ਼ ਜੀ। ਫਿਰ ਅਗਾਂਹ ਸਭ ਕੁਝ ਠੀਕ ਰਿਹਾ ਤੁਹਾਡੀ ਜ਼ਿੰਦਗੀ ਵਿੱਚ? ਮੈਂ ਚੁੱਪ ਬੈਠੀ ਕੈਲਾਸ਼ ਅੱਗੇ ਸਵਾਲ ਜੜ ਦਿੱਤਾ। ਉਸਨੇ ਮੇਰਾ ਜਵਾਬ ਦਿੱਤੇ ਬਿਨਾਂ ਕਲਾਕ ਵੱਲ ਦੇਖ ਕੇ ਕਿਹਾ, ਗਿਆਰਾਂ ਤੋਂ ਉੱਪਰ ਟਾਈਮ ਹੋ ਗਿਆ, ਤੂੰ ਸੌਣਾ ਤਾਂ ਨਹੀਂ ਵੀਰਾ?
ਜੇ ਸੌਣਾ ਤਾਂ ਉੱਪਰ ਦੋ ਬੈੱਡਰੂਮ ਖਾਲੀ ਹਨ, ਤੂੰ ਜਾ ਕੇ ਆਰਾਮ ਕਰ ਲੈ। ਸਵੇਰੇ ਤੂੰ ਕੰਮ ਤੇ ਵੀ ਜਾਣਾ ਹੋਵੇਗਾ ਕੁੜੀਏ। ਮੇਰੀ ਬਾਕੀ ਦੀ ਹੱਡ ਬੀਤੀ ਕਿਤੇ ਫਿਰ ਇਕੱਠੇ ਬੈਠਾਂਗੇ ਤਾਂ ਪੂਰੀ ਕਰ ਦਿਆਂਗੀ। ਇੰਨਾ ਆਖ ਉਹ ਮੇਰੇ ਵੱਲ ਦੇਖ ਮੁਸਕਰਾ ਪਈ। ਸ਼ਾਇਦ ਉਹ ਮੈਨੂੰ ਤੰਗ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਮੈਂ ਸਵੇਰੇ ਕੰਮ ਤੇ ਵੀ ਜਾਣਾ ਸੀ ਤੇ ਮੈਨੂੰ ਆਰਾਮ ਕਰਨਾ ਚਾਹੀਦਾ ਸੀ। ਪਰ ਉਸ ਦੀਆਂ ਗੱਲਾਂ ਮੇਰੇ ਦਿਲ ਨੂੰ ਇੰਨਾ ਛੂਹ ਗਈਆਂ ਸਨ ਕਿ ਮੈਂ ਉੱਠ ਕੇ ਸੌਣ ਜਾ ਹੀ ਨਹੀਂ ਸਕਦੀ ਸੀ। ਇਸ ਔਰਤ ਦੇ ਪਿੰਡੇ ਤੇ ਕੀ ਕੀ ਬੀਤੀ ਹੈ, ਮੈਂ ਜਾਣਨ ਲਈ ਉਤਾਵਲੀ ਸੀ। ਉਸ ਦੀ ਪੀੜ ਨੂੰ ਮੈਂ ਆਪਣੇ ਤਨ ਤੇ ਮਹਿਸੂਸ ਕਰ ਰਹੀ ਸੀ। ਇਹ ਇਕੱਲੀ ਕੈਲਾਸ਼ ਦੀ ਪੀੜ ਨਹੀਂ, ਪਤਾ ਨਹੀਂ ਕਿੰਨੀਆਂ ਕੁ ਹੋਰ ਕੈਲਾਸ਼ਾਂ ਨਾਲ ਵੀ ਇਹ ਬਚਪਨ ਵਿੱਚ ਹੋਇਆ ਹੋਣਾ ਹੈ। ਫਿਰ ਉਸ ਸਮੇਂ ਮੈਨੂੰ ਕਿੱਦਾਂ ਨੀਂਦ ਆ ਸਕਦੀ ਸੀ? ਖੈਰ, ਮੈਂ ਕੈਲਾਸ਼ ਦਾ ਜਵਾਬ ਦਿੰਦਿਆਂ ਕਿਹਾ, ਨਹੀਂ ਨਹੀਂ, ਤੁਸੀਂ ਬਿਲਕੁਲ ਫਿਕਰ ਨਾ ਕਰੋ, ਮੈਨੂੰ ਆਦਤ ਹੈ ਰਾਤ ਭਰ ਜਾਗ ਕੇ ਕੰਮ ਕਰਨ ਦੀ। ਬਹੁਤ ਵਾਰ ਮੈਨੂੰ ਜਾਗ ਕੇ ਵੀ ਕੰਮ ਕਰਨਾ ਪੈਂਦਾ। ਤੁਸੀਂ ਤਾਂ ਜਾਣੂ ਹੀ ਹੋ ਇਸ ਪ੍ਰੋਫੈਸ਼ਨ ਤੋਂ। ਤੁਸੀਂ ਤਾਂ ਨਹੀਂ ਬੇਆਰਾਮੀ ਮਹਿਸੂਸ ਕਰ ਰਹੇ? ਜੇ ਤੁਸੀਂ ਥੱਕ ਗਏ ਹੋ ਤਾਂ ਫਿਰ ਆਪਾਂ ਦੋਵੇਂ ਚੱਲਦੇ ਹਾਂ ਸੌਣ ਲਈ, ਨਹੀਂ ਤਾਂ ਮੇਰੇ ਵੱਲੋਂ ਮੈਂ ਠੀਕ ਹਾਂ। ਨਾ ਨਾ, ਮੈਨੂੰ ਕਿੱਥੇ ਨੀਂਦ ਆਉਣੀ, ਮੇਰੀ ਨੀਂਦ ਤਾਂ ਪਤਾ ਨਹੀਂ ਕਿੱਥੇ ਖੰਭ ਲਾ ਕੇ ਉੱਡ ਪੁੱਡ ਗਈ ਹੈ ਕਦ ਦੀ। ਮੈਂ ਤੇ ਆਦੀ ਹਾਂ, ਸਾਰੀ ਸਾਰੀ ਰਾਤ ਵੀ ਬੈਠੀ ਲਿਖਦੀ ਪੜ੍ਹਦੀ ਰਹਿੰਦੀ ਹਾਂ। ਨੀਂਦ ਮੇਰੀ ਬਹੁਤ ਘੱਟ ਹੈ ਵੀਰਾ। ਅੱਛਾ ਚੱਲ ਇੱਦਾਂ ਕਰ ਫਿਰ, ਤੂੰ ਦੋ ਕੱਪ ਦੇਸੀ ਚਾਹ ਬਣਾ ਕੇ ਲਿਆ ਅਦਰਕ ਪਾ ਕੇ। ਕਾਫੀ ਦਿਨ ਹੋ ਗਏ ਦੇਸੀ ਚਾਹ ਨਹੀਂ ਪੀਤੀ। ਮਾਂ ਜਦ ਆਉਂਦੀ ਹੁੰਦੀ ਸੀ ਇੰਡੀਆ ਤੋਂ ਉਦੋਂ ਹੀ ਮਾਂ ਦੇ ਹੱਥਾਂ ਦੀ ਪੀਤੀ ਹੈ। ਮੈਂ ਤੇ ਬਸ ਆ ਗੋਰਿਆਂ ਦੀ ਕੌਫੀ ਵਿੱਚ ਹੀ ਸਿਮਟ ਕੇ ਰਹਿ ਗਈ ਹਾਂ। ਸਾਰਾ ਦਿਨ ਇਸ ਨਾਲ ਹੀ ਆਂਦਰਾਂ ਫੂਕੀ ਜਾਂਦੇ ਹਾਂ। ਬਈ ਕੋਈ ਪੁੱਛੇ ਜੇ ਆਂਦਰਾਂ ਹੀ ਫੂਕਣੀ ਹੈ, ਘੱਟੋ ਘੱਟ ਆਪਣੇ ਦੇਸੀ ਮੁਲਕ ਦੀ ਚੀਜ਼ ਨਾਲ ਤਾਂ ਫੂਕੋ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।